ਜਰਨੈਲ ਠੱਗ ਨੇ ਹੁਣ ਤੈਨੂੰ ਇੰਡਸਟਰੀ ਵਿੱਚ ਕੰਮ ਨਹੀਂ ਕਰਨ ਦੇਣਾ। ਇਹ ਮੈਨੂੰ ਫੋਨ ਆਇਆ ਕਿਸੇ ਬਹੁਤ ਹੀ ਰਿਸਪੈਕਟਡ ਬੰਦੇ ਦਾ, ਬਹੁਤ ਇੱਜ਼ਤਦਾਰ ਬੰਦਾ ਤੇ ਵੱਡੇ ਵੱਡੀਆਂ ਫਿਲਮਾਂ ਲਿਖਦਾ ਰਾਈਟਰ ਆ, ਵੱਡੀਆਂ, ਨਾਂ ਨਹੀਂ ਆਪਾਂ ਲਵਾਂਗੇ ਉਹਦਾ। ਬਹੁਤ ਜੈਂਟਲ ਬੰਦਾ ਆ, ਉਹਦਾ ਨਾਂ ਉਹਦਾ ਲੈਣਾ ਕਿਉਂ ਬਈ? ਉਹੋ ਜਿਹੇ ਇਨਸਾਨ ਦਾ ਤਾਂ ਵੈਸੇ ਨਹੀਂ ਨਾਂ ਲੈ ਲੈ ਸਕਦੇ ਆਪਾਂ, ਤੇ ਉਹਨੇ ਆਪਾਂ ਨੂੰ ਕਿਸੇ ਚੰਗੀ ਗੱਲ ਤੇ ਇਨਫੋਰਮ ਕੀਤਾ ਆ ਤੇ ਆਪਾਂ ਉਹਦਾ ਨਾਂ ਕਿਉਂ ਲਈਏ? ਬੰਦੇ ਦਾ ਫੋਨ ਆਇਆ ਉਸ ਰਾਈਟਰ ਦਾ ਵੀ ਇਸ ਬੰਦੇ ਨੇ ਹੁਣ ਤੈਨੂੰ ਇੰਡਸਟਰੀ ਵਿੱਚ ਕੰਮ ਨਹੀਂ ਕਰਨ ਦੇਣਾ। ਯਾਰ ਹੱਦ ਹੋ ਗਈ, ਇਹ ਇੰਡਸਟਰੀ ਦਾ ਮਾਲਕ ਆ ਇਹ ਇਹ ਇੱਕ ਦੱਲਾ ਦਲਾਲ ਜਿਹਨੇ ਪੂਰੀ ਪੰਜਾਬੀ ਇੰਡਸਟਰੀ ਦਾ ਬੇੜਾ ਗਰਕ ਕਰਕੇ ਰੱਖਤਾ। ਇਹ ਬੰਦਾ ਲੋਕਾਂ ਨੂੰ ਕੰਮ, ਮਤਲਬ ਇਹਦੇ ਹਿਸਾਬ ਨਾਲ ਇਹ ਗੱਲ ਸੱਚੀ ਵੀ ਆ, ਬਹੁਤ ਲੋਕ ਇਹਨੇ ਆਊਟ ਕੀਤੇ ਵੀ ਆ। ਜਿਹੜੇ ਬੰਦਾ ਇਹ ਦਲਾਲੀ ਕਰਦਾ ਹੁੰਦਾ ਸੀ, ਇਹਨੇ ਕੌੜੀਆਂ ਦੇ ਭਾਅ ਐਕਟਰ ਲਿਆਉਣੇ ਹੁੰਦੇ ਸੀ ਤੇ ਜਿਹੜਾ ਬੰਦਾ ਵੱਧ ਪੈਸੇ ਮੰਗਦਾ ਸੀ ਇਹਨੂੰ ਪੱਕਾ ਹੀ ਆਊਟ ਕਰ ਦਿੰਦਾ ਸੀ। ਕਿੱਥੇ ਪ੍ਰੋਡਿਊਸਰ ਡਾਇਰੈਕਟਰ ਐਕਟਰਾਂ ਨੂੰ ਵੱਧ ਪੈਸੇ ਦਿੰਦੇ ਹੁੰਦੇ ਸੀ ਤੇ ਇਹਨੇ ਘੱਟ ਕਰਤੇ। ਜੇ ਕੋਈ ਪ੍ਰੋਡਿਊਸਰ ਡਾਇਰੈਕਟਰ ਕਿਸੇ ਚੰਗੇ ਐਕਟਰ ਨੂੰ, ਛੋਟੇ ਐਕਟਰ ਨੂੰ ਵੀਹ ਹਜ਼ਾਰ ਰੁਪਈਆ ਦਿੰਦਾ ਸੀ ਤੇ ਇਹਨੇ ਦੋ ਹਜ਼ਾਰ ਕਰਤਾ ਜਰਨੈਲ ਨੇ, ਆ ਜਰਨੈਲ ਠੱਗ ਨੇ। ਇਹ ਹੁਣ ਮੈਨੂੰ ਕੰਮ ਨਹੀਂ ਕਰਨ ਦਊਗਾ। ਕੋਈ ਗੱਲ ਨਹੀਂ, ਵੇਖ ਲੈਂਦੇ ਆ ਤੇ ਇਹ ਇਹ ਕਿੱਦਾਂ ਨਹੀਂ ਕੰਮ ਕਰਨ ਦਿੰਦਾ। ਇਹ ਇਹ ਇੰਡਸਟਰੀ ਇਹਦੇ ਮਾ ਇਹ ਮਾਲਕ ਆ ਇੰਡਸਟਰੀ ਦਾ, ਇਹ ਬਾਪੂ ਲੱਗਦਾ, ਪਾਪਾ ਲੱਗਦਾ ਇੰਡਸਟਰੀ ਦਾ, ਇਹ ਠੱਗ ਚੋਰ। ਇਹਦੀਆਂ ਠੱਗੀਆਂ ਤੇ ਹਾਲੇ ਸਾਹਮਣੇ ਆਈਆਂ ਹੀ ਨਹੀਂ, ਲੋਕ ਹੀ ਮਰੇ ਹੋਏ ਪੰਜਾਬ ਦੇ, ਬੋਲਦੇ ਹੀ ਕੋਈ ਆਇਆ। ਮੈਨੂੰ ਤਾਂ ਕੱਲ੍ਹ ਦਾ, ਮੈਨੂੰ ਤਾਂ ਚੈਨ ਨਹੀਂ ਆਈ ਕੱਲ੍ਹ ਦੀ ਵੀ ਇਹ ਬੰਦਾ ਮੈਨੂੰ ਕੰਮ ਨਹੀਂ ਕਰਨ ਦਊਗਾ ਇੰਡਸਟਰੀ ਵਿੱਚ। ਹੱਦ ਹੋ ਗਈ ਯਾਰ, ਹੱਦ ਹੋ ਗਈ, ਹੱਦ ਹੋ ਗਈ। ਮਤਲਬ ਇਹਦੇ ਹਿਸਾਬ ਨਾਲ ਹੁਣ ਸਿਸਟਮ ਚੱਲੂ ਸਾਰਾ ਜਰਨੈਲ ਦੇ ਹਿਸਾਬ ਨਾਲ ਵੀ ਇਹ ਜਿਹਨੂੰ ਚਾਹੂਗਾ ਉਹੀ ਕੰਮ ਕਰੂਗਾ, ਜਿਹਨੂੰ ਨਹੀਂ ਚਾਹੂਗਾ ਉਹ ਕੰਮ। ਸਾਰਾ ਇਹਦਾ ਪੰਤਾਲੀ ਬੰਦੇ ਠੱਗਾਂ ਦਾ ਗੈਂਗ ਆ ਇਹਦਾ, ਠੱਗਾਂ ਦਾ। ਔਰ ਉਹਨਾਂ ਠੱਗਾਂ ਨੇ ਇੰਡਸਟਰੀ ਵਿੱਚ ਮਾਰ ਮਾਰ ਕੇ ਠੱਗੀਆਂ, ਆਪ ਤੇ ਕਰੋੜਾਂ ਦੀਆਂ ਪ੍ਰਾਪਰਟੀਆਂ ਬਣਾਈਆਂ, ਪਰ ਬੜੇ ਲੋਕਾਂ ਦਾ ਨੁਕਸਾਨ ਕੀਤਾ ਇਸ ਬੰਦੇ ਨੇ। ਕਰੂੰਗਾ ਮੈਂ ਕੰਮ ਵੀਰੇ, ਚਿੰਤਾ ਨਾ ਕਰ, ਮੈਂ ਤੇਰੇ ਸਾਹਮਣੇ ਕੰਮ ਕਰੂੰਗਾ, ਚਿੰਤਾ ਨਾ ਕਰ, ਤੇਰੇ ਸਾਹਮਣੇ ਕੰਮ ਆਊਗਾ। ਆ ਦੇਖ ਲਈਂ, ਇੱਥੇ ਤੂੰ ਆ ਜਰਨੈਲ ਸਿੰਘ ਠੱਗ, ਇੱਥੇ ਮੈਂ ਖੜਾ ਆ। ਉਹ ਠੀਕ ਆ, ਬੰਦੇ ਦੇ ਦਿਨ ਅੱਗੇ ਪਿੱਛੇ ਹੁੰਦੇ ਰਹਿੰਦੇ ਆ। ਬਹੁਤ ਦਿਨ ਤੋਂ ਮੈਂ ਪਿੰਡ ਆ, ਚਲੋ ਬੰਬੇ ਨਹੀਂ ਜਾ ਸਕਿਆ, ਚਲੋ ਘਰਾਂ ਦੇ ਕਈ ਚੱਕਰ ਹੁੰਦੇ ਆ ਨਾ, ਪਰ ਚਿੰਤਾ ਨਾ ਕਰ ਵੀਰਿਆ, ਤੂੰ ਸ਼ਾਇਦ ਕੀ ਪਤਾ ਇਹਨੇ ਮੈਨੂੰ ਆਊਟ ਕਰਨਾ ਕਿ ਮੈਂ ਇਹਨੂੰ ਆਊਟ ਕਰਨਾ, ਹੋ ਸਕਦਾ ਮੈਂ ਇਹਨੂੰ ਆਊਟ ਕਰਦਾ। ਚਲੋ ਜਿਹਨੇ ਦੱਸਿਆ ਉਹਦਾ ਧੰਨਵਾਦ, ਉਹਨੇ ਕਿਤੇ ਖਬਰਾਂ ਸੁਣੀਆਂ, ਇਹਦੀਆਂ ਗੱਲਾਂ ਬਾਤਾਂ ਸੁਣੀਆਂ, ਇਹ ਕਿਤੇ ਗੱਪਾਂ ਗਪੌੜਾਂ ਮਾਰਨ ਡਿਆ ਸੀ ਵੀ ਉਹ ਹੁਣ ਕੰਮ ਕਰਕੇ ਵਿਖਾ ਦੇ ਇੰਡਸਟਰੀ ਵਿੱਚ, ਹੈਂ। ਕੋਈ ਗੱਲ ਨਹੀਂ, ਇਹ ਵੀ ਤੇਰੀ ਗੱਲ ਰਹੀ, ਇਹ ਵੀ ਤੇਰਾ ਵਹਿਮ ਕੱਢ ਦਾਂਗੇ ਛੇਤੀ, ਚਿੰਤਾ ਨਾ ਕਰ ਵੀਰਿਆ, ਚਿੰਤਾ ਨਾ ਕਰ, ਇਹ ਵੀ ਤੇਰਾ ਵਹਿਮ ਕੱਢ ਦਾਂਗੇ। ਬਾਕੀ ਧੰਨਵਾਦ ਵੀਰੋ। ਬਾਕੀ ਮੈਂ ਸਾਰੇ ਰਿਸਪੈਕਟਡ ਡਾਇਰੈਕਟਰਾਂ ਨੂੰ, ਪ੍ਰੋਡਿਊਸਰਾਂ ਨੂੰ ਮੇਰੀ ਬੇਨਤੀ ਆ ਯਾਰ, ਚੰਗੇ ਲੋਕ ਬੜੇ ਆ ਯਾਰ, ਜ਼ਮੀਰ ਵਾਲੇ ਚੰਗੇ ਲੋਕ ਬੜੇ ਆ। ਤੁਸੀਂ ਇਹੋ ਜਿਹੇ ਦੱਲਿਆਂ ਦਲਾਲਾਂ ਨੂੰ ਹੀ ਕੰਮ ਦਿੰਦੇ ਜਿਹੜੇ ਇੰਡਸਟਰੀ ਖਾ ਗਏ ਯਾਰ, ਜਿਹੜੇ ਇੰਡਸਟਰੀ ਖਤਮ ਕਰ ਗਏ। ਤੁਸੀਂ ਕਿੱਥੋਂ ਕਿੱਥੇ ਕੰਮ ਕਰੋਗੇ ਫਿਰ? ਮੈਨੂੰ ਇਹ ਦੱਸੋ ਪਹਿਲੋਂ, ਤੁਸੀਂ ਕਿੱਥੇ ਕੰਮ ਕਰੋਗੇ, ਹੈਂ?
ਹੱਦ ਹੋ ਗਈ ਯਾਰ, ਬਹੁਤ ਬੰਦੇ ਸਟੈਂਡਰਡ ਦੇ, ਜ਼ਮੀਰ ਦੇ ਬੰਦੇ ਯਾਰ। ਕਿਤੇ ਵਰਿੰਦਰ ਦਾ ਸਿਨੇਮਾ ਹੁੰਦਾ ਸੀ, ਕਿਤੇ ਉਹ ਸਿਨੇਮਾ ਹੁੰਦਾ ਸੀ ਜਿਹੜਾ ਨੱਬੇ ਤੋਂ ਪਹਿਲਾਂ ਹਿੰਦੀ ਸਿਨੇਮਾ, ਕਿੱਡੇ ਸਟੈਂਡਰਡ ਦੇ ਲੋਕਾਂ ਦਾ ਸਿਨੇਮਾ ਸੀ। ਇਹ ਗੰਦੇ ਲੋਕਾਂ ਨੇ ਆ ਆ ਕੇ ਆ ਆ ਕੇ ਆ ਆ ਕੇ ਇੰਡਸਟਰੀ ਗੰਦੀ ਕਰਤੀ। ਹੁਣ ਇਹ ਲੋਕਾਂ ਦੇ ਕੰਮਾਂ ਦੇ ਬਾਈਕਾਟ ਕਰਨ ਡਿਆ ਵੀ ਮੈਂ ਫਲਾਨੇ ਨੂੰ ਕੰਮ ਨਹੀਂ ਕਰਨ ਦੇਣਾ, ਮੈਂ ਇਹਨੂੰ ਕੰਮ ਨਹੀਂ ਕਰਨ ਦੇਣਾ, ਮੈਂ ਉਹਨੂੰ ਕੰਮ ਨਹੀਂ ਕਰਨ ਦੇਣਾ। ਹੱਦ ਹੋ ਗਈ ਯਾਰ। ਚਲ ਇੱਥੇ ਮੈਂ, ਇੱਥੇ ਤੂੰ ਆ, ਹੋ ਸਕਦਾ ਮੈਂ ਤੈਨੂੰ ਆਊਟ ਕਰਦਾ। ਇੱਕ ਪਤਾ ਨਹੀਂ ਵਕਤ ਨੇ ਕਿਹੜੇ ਪਾਸੇ ਗੇਮ ਘੁਮਾਉਣੀ ਹੁੰਦੀ, ਹੋ ਸਕਦਾ ਮੈਂ ਤੈਨੂੰ ਆਊਟ ਕਰਦਾ। ਯਾਦ ਰੱਖੀਂ ਜਰਨੈਲ ਸਿੰਘ ਠੱਗ ਇਹ ਗੱਲ। ਯਾਦ।